दोस्तों, हेलो दोस्तों। तो दोस्तों, टाइम हो चुका है 7:30 बजे का और मैं बैठी हूँ व्लॉग बनाने के लिए। अब व्लॉग तैयार करूँगी दोस्तों, व्लॉग तैयार करके आपके पास आ जाएगा, ठीक है। ਰੱਬਾ, ਥੱਕ ਗਈ ਮੈਂ ਤਾਂ, ਸੱਚ ਦੱਸਾਂ ਥੱਕ ਜਾਂਦੀ ਮੈਂ ਸਾਰਾ ਦਿਨ। ਪੈਰ ਨਹੀਂ ਚੱਲਦੇ ਮੇਰੇ, ਮੈਂ ਕੀ ਕਰਾਂ? ਅੱਜ ਤਾਂ ਮੇਰੇ ਪਤੀ ਦੇਵ ਇਕੱਲੇ ਹੀ ਘੁੰਮਣ ਗਏ ਆ। ਅੱਜ ਤਾਂ ਫੋਕਾ ਇਹ ਵੀ ਨਹੀਂ ਕਿਹਾ, ਕਿਉਂਕਿ ਮੈਂ ਆਪਣੀ ਫਰੈਂਡ ਨਾਲ ਮਾਰਕੀਟ ਚਲੀ ਗਈ। ਪੁੱਛਿਆ ਵੀ ਨਹੀਂ ਤੂੰ ਚੱਲਣਾ ਕਿ ਨਹੀਂ ਚੱਲਣਾ। ਕੀ ਕਰੀਏ ਭਾਈ? ਇਸ ਤਰ੍ਹਾਂ ਹੀ ਹੁੰਦਾ दोस्तों कि जो पति होते हैं ना, पति होते हैं, तो उनको ना जो हमारी आज़ादी होती है ना, वो ना पसंद नहीं होती कि ये घूमें फिरें, नाचें गाएं। तो इसलिए उनको ना थोड़ी सी दिक्कत आने लग जाती है। जब दिक्कत आती है ना दोस्तों, तो फिर क्या होता है, ਸਾਹ ਵੀ ਨਹੀਂ ਆ ਰਿਹਾ ਮੈਨੂੰ। ਦੇਖਣ ਨੂੰ ਲੱਗਦਾ ਬੰਦਾ ਸਹੀ ਆ। ਹਾਏ, ਮੈਂ ਮਰ ਜਾਵਾਂ, ਪਸਲੀਆਂ ਟੁੱਟ ਗਈਆਂ ਮੇਰੀਆਂ, ਰੱਬਾ, ਹੱਡੀਆਂ 'ਚ ਦਰਦ, ਪੈਰਾਂ 'ਚ ਦਰਦ। ਲਓ ਜੀ, ਆ ਜਾਓ, ਤੁਸੀਂ ਵੀ ਪੀ ਲਓ।
ਓਏ ਮਿੱਠੂ, ਓਏ ਮਿੱਠੂ, ਛੋਟਾ ਮਿੱਠੂ ਮੇਰਾ, ਛੋਟਾ ਛੋਟਾ ਮਿੱਠੂ ਮੇਰਾ।
ਗੰਦਾ ਮਿੱਠੂ ਹੈ।
ਛੋਟੀ ਛੋਟੀ ਮਿੱਠੂ ਮੇਰੀ, ਐਸੇ ਕਰਦੇ ਦੇਖ ਕੇ ਦੇਖ।
ਗੰਦਾ ਮਿੱਠੂ ਹੈ, ਗੰਦਾ ਮਿੱਠੂ।
ਓਏ। ਖਾਣਾ ਖਾਣਾ ਯਾਰ, ਮੈਂ ਖਾਤੇ ਤੇ ਕੀ ਰਾਸਤੇ ਬੈਠ ਕੇ ਉਹ ਬਾਹਰ ਹੋਗਾ, ਤੇ ਲੰਘ ਗਿਆ।
ਉਹ ਦੋ ਨਾ ਆਪਣਾ ਕੀ ਨਾਮ ਲੈਂਦੇ ਆ?
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਿੰਪਲ ਜਿਹੇ ਵਲੌਗ ਦੇ ਵਿੱਚ, ਤੁਹਾਡੇ ਆਪਣੇ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਸਵੇਰ ਸਵੇਰ ਦਾ ਟਾਈਮ ਹੈ, ਚਾਹ ਪਾਣੀ ਪੀਤਾ ਜਾ ਰਿਹਾ ਹੈਗਾ। ਜਿਵੇਂ ਤੁਸੀਂ ਦੇਖਿਆ, ਇਹਨਾਂ ਨੇ ਮੂਲੀਆਂ ਕੱਦੂਕਸ ਕੀਤੀਆਂ, ਮੈਂ ਫਟਾਫਟ ਰਸੋਈ, ਪਤਾ ਨਹੀਂ ਕਿਉਂ ਅੱਜ ਕੱਲ੍ਹ ਤਾਂ ਨਾ ਸਰੀਰ ਬੋਝਲ ਜਿਹਾ ਹੀ ਹੋਇਆ ਪਿਆ। ਉੱਠਣ ਨੂੰ ਜੀਅ ਨਹੀਂ ਕਰਦਾ, ਬੈਠਣ ਨੂੰ ਜੀਅ ਨਹੀਂ ਕਰਦਾ, ਜੀਅ ਕਰਦਾ ਬਸ ਬਿਸਤਰਿਆਂ ਦੇ ਉੱਤੇ ਲਿਟੇ ਰਹੀਏ, ਹੈ ਨਾ, ਕੰਮ ਨਾ ਕਰੀਏ। ਸੱਚੀ ਹਿੰਮਤ ਨਾ ਦਿਖਾਉਣੀ ਪੈਂਦੀ ਹੈ, ਹਿੰਮਤ ਹੈ ਨਹੀਂ, ਬਿਲਕੁਲ ਵੀ ਹਿੰਮਤ ਹੈ ਨਹੀਂ। ਤੁਹਾਨੂੰ ਸੱਚ ਦੱਸਾਂ, ਮੈਂ ਝੂਠ ਨਹੀਂ ਬੋਲਦੀ। ਤੇ ਉੱਠਣਾ ਵੀ ਔਖਾ ਹੋਇਆ ਪਿਆ ਅੱਜ ਕੱਲ੍ਹ, ਪਤਾ ਨਹੀਂ ਇਸ ਤਰ੍ਹਾਂ ਦਾ। ਅੱਜ ਅਸੀਂ ਜਾਣਾ ਸੀਗਾ ਟੈਸਟ ਕਰਵਾਉਣ ਵਾਸਤੇ, ਫਿਰ ਪਤਾ ਨਹੀਂ ਕੀ ਹੋਇਆ, ਅਸੀਂ ਲੇਟ ਹੀ ਹੋ ਗਏ। ਮੈਂ ਇਹਨਾਂ ਨੂੰ ਕਿਹਾ ਛੱਡੋ ਪਰੇ ਆਪਾਂ, ਫਿਰ ਇਹ ਕਹਿੰਦੇ ਮੰਡੇ ਨੂੰ ਆਪਾਂ ਜਾਵਾਂਗੇ। ਮੈਂ ਕਿਹਾ ਚਲੋ ਠੀਕ ਹੈ। ਚਾਹ ਪੀ ਰਹੇ ਸੀਗੇ ਅਸੀਂ, ਹੈ ਨਾ, ਤੇ ਮਿੱਠੂ ਦੇਖ ਲਓ ਕਿੰਨੀਆਂ ਮਸਤੀਆਂ, ਐ ਬੱਚਿਆਂ ਵਾਂਗੂ, ਹੈ ਨਾ। ਅੱਜ ਇਹਨੂੰ ਮੈਂ ਨਵਾਇਆ ਸੀ, ਪਰ ਵੀਡੀਓ ਸ਼ੂਟ ਨਹੀਂ ਕਰ ਪਾਈ ਮੈਂ। ਅੱਜ ਆਪਾਂ ਬਣਾਵਾਂਗੇ ਮੂਲੀਆਂ ਦੇ ਪਰੌਂਠੇ, ਠੀਕ ਹੈ। ਮੂਲੀਆਂ ਇਹਨਾਂ ਨੇ ਕੱਦੂਕਸ ਕਰਤੀਆਂ ਸੀ ਰਾਤ, ਜਿਵੇਂ ਤੁਸੀਂ ਦੇਖਿਆ ਸਮਾਨ ਆਪਾਂ ਲਿਆਏ ਸੀਗੇ ਕਾਫੀ, ਹੈ ਨਾ। ਅੱਜ ਇਹਨਾਂ ਦੀ ਛੁੱਟੀ ਹੈ, ਮੈਂ ਕਿਹਾ ਚਲੋ ਅੱਜ ਮੂਲੀਆਂ ਵਾਲੇ, ਕਿਉਂਕਿ ਹੁਣ ਨਾ ਮੌਸਮ ਮਤਲਬ ਇਸ ਤਰ੍ਹਾਂ ਦਾ ਹੋ ਗਿਆ ਵੀ ਚੱਲ ਆਪਾਂ ਮੂਲੀਆਂ ਵਾਲੇ ਪਰੌਂਠੇ ਖਾ ਲਈਏ। ਪਰ ਸੱਚ ਦੱਸਾਂ, ਇੰਨੀ ਗੈਸ ਬਣ ਗਈ ਮੇਰੇ ਅੱਜ ਤਾਂ, ਬਾਹਲੀ ਬਣ ਗਈ। ਇਹ ਆਪਾਂ ਆਪਣਾ ਜਵੈਣ ਔਰ ਕਾਲਾ ਨਮਕ, ਹੈ ਨਾ, ਮਿਕਸ ਕਰਕੇ ਪੀਸ ਕੇ ਰੱਖਿਆ ਹੋਇਆ। ਤੇ ਇਹ ਆਪਾਂ ਵੈਸ਼ਨੋ ਮਾਤਾ ਤੋਂ ਲਿਆਏ ਸੀ ਜਵੈਣ ਜਿਹੜੀ ਮਿਲਦੀ, ਇਹ 'ਚ ਨਮਕ ਜ਼ਿਆਦਾ ਸੀ, ਫਿਰ ਮੈਂ ਪੀਸ ਕੇ ਰੱਖ ਲਿਆ। ਮੈਂ ਕਿਹਾ ਪਰੌਂਠਿਆਂ ਦੇ ਵਿੱਚ ਪਾ ਕੇ ਮਤਲਬ ਖਾ ਲਓ, ਹੈ ਨਾ। ਤੇ ਮੈਂ ਜਦੋਂ ਗਈ ਸੀ ਉਦੋਂ ਲੈ ਕੇ ਆਈ ਸੀਗੀ, ਪਰ ਨਮਕ ਕਾਫੀ ਤੇਜ਼ ਸੀਗਾ ਜਵੈਣ ਦੇ ਵਿੱਚ। ਤੇ ਮੈਂ ਕਿਹਾ ਚਲੋ ਯੂਜ਼ ਤਾਂ ਕਰਨਾ ਹੀ ਆਪਾਂ, ਹੈ ਨਾ, ਕਿਸੇ ਨਾ ਕਿਸੇ। ਕਸੂਰੀ ਮੇਥੀ ਪਾਈ ਹੈ, ਨੂਣ ਪਾਇਆ, ਮਿਰਚ ਪਾਈ ਹੈ ਤੇ ਆਪਾਂ ਪਾਇਆ ਜੀ ਸੁੱਕਾ ਧਨੀਆ ਪੀਸ ਕੇ ਰੱਖਿਆ ਹੋਇਆ ਸੀਗਾ। ਤੇ ਅੱਜ ਮੈਂ ਅਮਚੂਰ ਵਗੈਰਾ ਬਿਲਕੁਲ ਵੀ ਨਹੀਂ ਪਾਇਆ। ਇਸ ਜਵੈਣ ਔਰ ਨਮਕ ਦੇ ਨਾਲ ਅਮਚੂਰ ਪਾਉਣ ਦੀ ਬਿਲਕੁਲ ਵੀ ਲੋੜ ਨਹੀਂ ਹੈਗੀ ਦੋਸਤੋ। ਸਟਫਿੰਗ ਹੋ ਚੁੱਕੀ ਹੈ ਤਿਆਰ। ਅੱਧਾ ਚਮਚਾ ਮੈਂ ਪਾਇਆ ਸੀ ਸਟਫਿੰਗ ਦੇ ਵਿੱਚ ਬੇਸਨ ਦਾ ਤੇ ਬਹੁਤ ਵਧੀਆ ਸਾਡੀ ਸ਼ਾਨਦਾਰ ਸਟਫਿੰਗ ਬਣ ਕੇ ਤਿਆਰ ਹੈ। ਹੁਣ ਠੰਡੀ ਹੋਊਗੀ ਤੇ ਹੁਣ ਆਪਾਂ ਆਟਾ ਗੁੰਨ ਲਿਆ ਸੀਗਾ, ਹੈ ਨਾ। ਅੱਜ ਭਾਈ ਆਟਾ ਵੀ ਲਿਆਉਣ ਵਾਲਾ ਸੀਗਾ, ਅੱਜ ਆਟਾ ਵੀ ਲਿਆਉਣ ਵਾਲਾ ਸੀ। ਮੈਂ ਇਹਨਾਂ ਨੂੰ ਕਿਹਾ, ਮੈਂ ਕੋਈ ਗੱਲ ਨਹੀਂ, ਕਿਸੇ ਦਿਨ ਨਾ ਸੁਸਤੀ ਜਿਹੀ ਆ ਜਾਂਦੀ ਹੈ, ਹੈ ਨਾ, ਸਹੀ ਹੈ ਨਾ। ਤੇ ਇਹ ਚਟਨੀ ਮੈਂ ਰਾਤ ਬਣਾ ਕੇ ਰੱਖੀ ਸੀ ਮੂਲੀਆਂ ਦੇ ਪੱਤਿਆਂ ਦੀ, ਹੈ ਨਾ, ਇੰਨੀ ਸਵਾਦ ਬਣੀ, ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਸੱਚੀ ਕਵਾਂ, ਮੈਂ ਕਹਿੰਦੀ ਧਨੀਏ ਦੀ ਵੀ ਜ਼ਰੂਰਤ ਨਹੀਂ ਹੈ ਮੂਲੀਆਂ ਦੇ ਪੱਤਿਆਂ ਦੀ ਅਸੀਂ ਚਟਨੀ। ਮੈਂ ਕਿਹਾ ਪਹਿਲਾਂ ਮੈਂ ਬਣਾ ਕੇ ਦੇਖੂੰਗੀ, ਫਿਰ ਤੁਹਾਡੇ ਨਾਲ ਸ਼ੇਅਰ ਕਰਾਂਗੀ, ਚੰਗਾ। ਤੇ ਇਹ ਜਦੋਂ ਖਤਮ ਹੋ ਗਈ ਨਾ, ਫਿਰ ਬਣਾ ਕੇ ਰੱਖੂੰਗੀ। ਪਰੌਂਠੇ ਜਿਹੜੇ ਮਰਜ਼ੀ ਤੁਸੀਂ ਇਸ ਨਾਲ ਖਾ ਲਓ, ਹੈ ਨਾ, ਤੇ ਨਾਲ ਮੱਖਣ, ਨਾਲ ਚਾਹ, ਮੈਂ ਕਹਿੰਦੀ ਦਹੀਂ ਦੀ ਵੀ ਜ਼ਰੂਰਤ ਨਹੀਂ। ਇੰਨੀ ਸਵਾਦ ਚਟਨੀ ਬਣੀ, ਮੈਨੂੰ ਤਾਂ ਸੱਚ ਦੱਸਾਂ ਕਿਸੇ ਟਾਈਮ ਤਾਂ ਨਾ ਖੁਦ ਹੀ ਨਹੀਂ ਯਕੀਨ ਨਹੀਂ ਆਉਂਦਾ ਕਿ ਇਹ ਮੈਂ ਚਟਨੀ ਮੈਂ ਬਣਾਈ ਹੈ। ਸੱਚ ਦੱਸ ਰਹੀ ਹਾਂ, ਇੰਨੀ ਸਵਾਦ। ਤੇ ਮੈਂ ਤੁਹਾਡੇ ਨਾਲ ਜਦੋਂ ਖਤਮ ਹੋ ਗਈ ਨਾ, ਫਿਰ ਸ਼ੇਅਰ ਕਰਾਂਗੀ। ਤੁਸੀਂ ਕਹੋਗੇ ਹੋਏ ਹੋਏ, ਆਪਾਂ ਆਪ ਖਾ ਕੇ ਫਿਰ ਸਾਡੇ ਨਾਲ ਸ਼ੇਅਰ। ਮੈਂ ਹੋਰ ਮੈਂ ਕਿਹਾ ਜੇ ਗਲਤ ਬਣ ਗਈ ਫਿਰ?
ਹਾਏ ਰੱਬਾ, ਕਿਸੇ ਕਿਸੇ ਟਾਈਮ ਤਾਂ ਨਾ ਸੱਚ ਦੱਸਾਂ ਬਸ ਇਸ ਤਰ੍ਹਾਂ ਹੀ ਹੋ ਜਾਂਦਾ ਹੈ ਨਾ। ਤੇ ਮੈਂ ਰਾਤ ਨਾ ਅਚਾਨਕ ਹੀ ਬਣਾ ਲਈ। ਪਤਾ ਕੀ ਹੋਇਆ, ਰਾਤ ਅਸੀਂ ਕੁਛ ਬਣਾਇਆ ਨਹੀਂ ਸੀ, ਰੋਟੀ ਬਣਾ ਕੇ ਚਲੇ ਗਏ ਸੀ। ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਮੈਂ ਚਟਨੀ ਬਣਾਉਂਗੀ, ਆਪਾਂ ਚਟਨੀ ਨਾਲ ਖਾਂਦੇ ਹਾਂ। ਮੈਨੂੰ ਕਹਿੰਦੇ ਚਲੋ ਠੀਕ ਹੈ। ਪਰ ਇਹਨਾਂ ਨੂੰ ਵੀ ਨਾ ਜਿਵੇਂ ਰੋਟੀਆਂ ਬਣੀਆਂ ਵੀਆਂ ਸੀ, ਉਹਨੂੰ ਦੁਬਾਰੇ ਗਰਮ ਕਰਕੇ, ਅਕੜਾ ਕੇ, ਮੱਖਣ ਲਾ ਕੇ ਤੇ ਇਹਨਾਂ ਨੂੰ ਚਟਨੀ ਨਾਲ, ਕਹਿੰਦੇ ਹਾਏ ਇੰਨੀ ਸਵਾਦ, ਕੌਲੀ 'ਚ ਪਾ ਕੇ ਕਹਿੰਦੇ ਸਾਰੀ ਚਟਨੀ ਖਾ ਗਿਆ ਮੈਂ। ਤੇ ਇਹਨਾਂ ਨੂੰ ਸੋਚਿਆ ਕਿਤੇ ਮਸਾਲਾ ਬਣਾਇਆ, ਮੈਂ ਕਿਹਾ ਨਹੀਂ ਚਟਨੀ ਬਣਾਈ ਹੈ। ਤੇ ਸਵੇਰੇ ਸਵੇਰੇ ਬਣਾਏ ਆਪਾਂ ਭਾਈ ਮੂਲੀਆਂ ਵਾਲੇ ਪਰੌਂਠੇ, ਜਿਵੇਂ ਤੁਸੀਂ ਦੇਖ ਰਹੇ ਹੋ ਹਨਾ, ਇੰਨੇ ਸਵਾਦ ਬਣੇ, ਸਟਫਿੰਗ ਇੰਨੀ ਸਵਾਦ ਬਣੀ, ਮੈਂ ਦੱਸ ਨਹੀਂ ਸਕਦੀ ਸੱਚੀ। ਮੂੰਹ ਨਹੀਂ ਲਹਿ ਰਹੇ ਸੀ ਪਰੌਂਠੇ ਤੇ ਇਹਨਾਂ ਦਾ। ਇਹਨਾਂ ਦਾ ਦੋ ਖਾਧੇ, ਨਾਲ ਚਟਨੀ, ਨਾਲ ਮੱਖਣ, ਨਾਲ ਚਾਹ। ਮੈਂ ਕਹਿੰਦੀ ਹਾਂ ਭਾਈ ਅੱਜ ਤਾਂ ਨਾਸ਼ਤੇ ਦੇ ਬੰਬ ਬੋਲ ਗਏ। ਹਾਏ ਰੱਬਾ! ਤੇ ਦੇਖੋ ਹੁਣ ਮੈਂ ਪਲੇਟ ਇਹਨਾਂ ਦੀ ਲਗਾ ਰਹੀ ਹਾਂ, ਇਸ ਤਰ੍ਹਾਂ ਲਗਾ ਕੇ ਦਿੱਤੀ ਸੀ ਇਹਨਾਂ ਨੂੰ। ਮੱਖਣ ਲਗਾ ਰੱਖਤਾ ਉੱਤੇ, ਆਪਾਂ ਭਾਈ ਆਹ ਕੀ ਨਾਮ ਲੈਂਦੇ, ਚਟਨੀ ਰੱਖਤੀ ਹੈ ਨਾ, ਕੌਲੀ 'ਚ ਪਾਤੀ, ਛੋਟੀ ਜਿਹੀ ਕੌਲੀ 'ਚ ਚਟਨੀ ਪਾਤੀ, ਕੱਪ ਲੈ ਭਾਈ ਰਾਂਝਾ ਖੁਸ਼ ਕਰ ਹੀ ਦਿੱਤਾ ਅੱਜ। ਅੱਜ ਮੇਰੀ ਫਰੈਂਡ ਸਵੀਟੀ ਵੀ ਆਈ ਹੈ ਹਨਾ, ਤੇ ਅੱਗੇ ਦਿਖਾਉਂਦੀ ਹਾਂ ਤੁਹਾਨੂੰ। ਪਤਾ ਕੀ ਹੈ, ਮੇਰੀ ਫਰੈਂਡ ਨੇ ਕਿਹਾ ਸੀ ਮੈਂ ਸ਼ਨੀਵਾਰ ਆਊਗੀ। ਮੈਂ ਕਿਹਾ ਕਿਤੇ ਐਵੇਂ ਕਰੀ ਜਾਂਦੀ, ਇਹਦੇ ਕੋਲ ਕੋਈ ਟਾਈਮ ਹੈਗਾ? ਹੁਣ ਜਗਰਾਤਾ ਕਰਕੇ ਹਟੀ, ਮੈਂ ਕਿਹਾ ਕੰਮ ਕੁਮ ਕਾਫੀ ਹੋਊਗਾ। ਮੈਂ ਬੇਚਿੱਤ ਹੋ ਕੇ ਭਾਈ ਕੰਮ ਕਰਨ ਲੱਗ ਗਈ। ਭਾਈ ਮੇਰੀ ਫਰੈਂਡ ਤਾਂ ਆ ਗਈ 12 ਵਜੇ, ਨਹੀਂ 1 ਵਜੇ। ਮੈਂ ਕਿਹਾ ਲੈ ਭਾਈ, ਸਾਹਿਬ ਜੀ ਦੇਖੋ ਕਿਵੇਂ ਲਮਲੇਟੀਆਂ ਮਾਰੀ ਜਾਂਦੇ ਪਰੌਂਠੇ ਖਾ ਕੇ। ਪਰ ਇਸ ਟਾਈਮ ਮੇਰੀ ਫਰੈਂਡ ਆ ਗਈ ਸੀਗੀ ਹਨਾ, ਤੇ ਮੈਂ ਨਹਾ ਧੋ ਕੇ ਵੀ ਬਸ ਇਹਨਾਂ ਜਦੋਂ ਆਏ ਸੀ ਨਾ ਉਦੋਂ, ਉਸ ਤੋਂ ਬਾਅਦ ਨਹਾ ਧੋ ਕੇ ਸਾਰੀ ਤਿਆਰੀ ਕਰਕੇ ਮਸਾਲਾ ਮਸੂਲਾ ਪੀਸ ਕੇ ਫੇਰ ਗਈ। ਫਿਰ ਮੈਨੂੰ ਕਹਿੰਦੀ ਚੱਲ ਆਪਾਂ ਬਾਜ਼ਾਰ ਚੱਲਦੇ ਹਾਂ। ਤੇ ਇਹਨਾਂ ਦੇ ਨਾਲ ਨਾ ਭੈਣ ਦੇ ਬਹੂ ਵੀ ਆਏ ਸੀਗੇ ਹਨਾ, ਸਿਮਰਨ ਹੈ ਇਹਨਾਂ ਦਾ ਨਾਮ, ਤੁਹਾਨੂੰ ਹੁਣੇ ਮਿਲਾਉਂਦੇ ਹਾਂ ਹਨਾ। ਤੇ ਮੈਨੂੰ ਕਹਿੰਦੀ ਮੈਂ ਤੜਕਾ ਲਾਉਂਦੀ ਹਾਂ, ਤੂੰ ਜਾ ਕੇ ਆਪਦਾ ਤਿਆਰ ਹੋ ਜਾ। ਤੇ ਮੈਂ ਹਜੇ ਮਤਲਬ ਨਹਾਤੀ ਵੀ ਨਹੀਂ ਸੀਗੀ। ਮੈਨੂੰ ਇੰਨਾ ਹਾਸੀ ਆ ਰਹੀ ਹੈ, ਸ਼ਰਮ ਵੀ ਆ ਰਹੀ ਸੀ। ਮੈਂ ਕਿਹਾ ਹਾਏ, ਮੈਂ ਕਿਹਾ ਇੰਨੀ ਦੂਰੋਂ ਹੀ ਵਿਚਾਰੀ ਆ ਵੀ ਗਈ, ਤੇ ਮੈਂ ਕਿਹਾ ਮੈਂ ਉੱਥੇ ਦੀ ਉੱਥੇ ਹੀ ਬੈਠੀ ਹਾਂ। ਮੈਨੂੰ ਕਹਿੰਦੇ ਫਟਾਫਟ ਕਰ, ਮੈਂ ਤੜਕਾ ਲਾਉਂਦੀ ਹਾਂ। ਤੇ ਕਹਿੰਦੇ ਫਿਰ ਭਾਜੀ, ਕਿਉਂਕਿ ਇਹ ਘਰੇ ਸੀ ਨਾ, ਕਹਿੰਦੇ ਭਾਜੀ ਨੂੰ ਰੋਟੀ ਖਵਾ ਕੇ ਜਾਣਾ ਪਊਗਾ। ਮੈਂ ਕਿਹਾ ਨਹੀਂ, ਆਪਾਂ ਤਿਆਰ ਕਰ ਜਾਂਦੇ ਹਾਂ, ਤੇ ਆਟਾ ਤਾਂ ਹੈ ਹੀ ਨਹੀਂ ਗਾ ਹਨਾ, ਐ ਤਾਂ ਦੋ ਚਾਰ ਰੋਟੀਆਂ ਦਾ ਪਿਆ ਸੀ ਆਟਾ। ਤੇ ਮੈਨੂੰ ਕਹਿੰਦੇ ਮੈਂ ਲਿਆ ਦੂੰਗਾ ਦੁਪਹਿਰੇ। ਫਿਰ ਪੈ ਗਏ ਭਾਈ, ਜਦੋਂ ਫੋਨ ਚੱਕ ਲੈਂਦੇ ਆ ਫਿਰ ਤਾਂ ਇਸ ਤਰ੍ਹਾਂ ਹੀ ਬਸ ਹਨਾ, ਸਾਰਾ ਕੁਛ ਭੁੱਲ ਜਾਂਦੇ ਹਾਂ, ਆਪਾਂ ਵੀ ਭੁੱਲ ਜਾਂਦੇ ਹਾਂ ਹਨਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਅਸੀਂ ਸੋਚਿਆ ਸੀ, ਮੈਂ ਕਿਹਾ ਚੱਲ ਜੇ ਬਾਹਰ ਗਏ ਨਾ ਬਾਹਰ ਹੀ ਖਾ ਆਵਾਂਗੇ, ਸ਼ਾਮ ਨੂੰ ਲਿਆਵਾਂਗੇ ਆਟਾ। ਮੈਂ ਉਸ ਤੋਂ ਵੀ ਘੋਲ ਲੈਣਾ, ਮੈਂ ਕਿਹਾ ਚੱਲ ਸਬਜ਼ੀ ਬਣਾ ਕੇ ਰੱਖ ਦਾਂਗੇ। ਪਰ ਕਹਿੰਦੇ ਨਾ ਸੋਚੋ ਨਹੀਂ ਹੁੰਦਾ ਹਨਾ। ਸਵੇਰੇ ਭਾਈ ਇਹਨਾਂ ਕੋਲੋਂ ਕੰਘਾ ਡਿੱਗ ਪਿਆ। ਮੈਂ ਕਿਹਾ ਲੈ ਭਾਈ ਅੱਜ ਤਾਂ ਸਵੀਟੀ ਆਈ ਰਹੀ। ਹਾਏ ਰੱਬਾ, ਮੇਰੇ ਇੰਨਾ ਹਾਸਾ ਨਿਕਲਿਆ ਅੱਜ ਨਾ। ਮੈਂ ਕਿਹਾ ਲੈ ਦੱਸ, ਮੈਂ ਕਿਹਾ ਇਹ ਹਮੇਸ਼ਾ ਹੀ ਕਹੂਗੀ ਅਸੀਂ ਹੱਸੀ ਜਾਂਦੇ ਸੀ ਹਨਾ। ਤੇ ਇਹ ਹੈ ਸਿਮਰਨ ਹਨਾ, ਤੁਸੀਂ ਮਿਲੋ ਸਾਰੇ ਜਾਣੇ ਸਿਮਰਨ ਨਾਲ। ਤੇ ਇਹਨਾਂ ਦੇ ਵੀ ਵਿਆਹ ਨੂੰ ਦੇਖ ਲਓ 1.5 ਸਾਲ ਹੋ ਗਿਆ ਹਨਾ। ਤੇ ਬਹੁਤ ਅੱਛੀ ਨੇਚਰ ਹੈ, ਬਹੁਤ ਹੀ ਜ਼ਿਆਦਾ। ਸੱਚ ਦੱਸਾਂ, ਪਤਾ ਕੀ, ਜਿਹੜਾ ਬੰਦਾ ਆਪਣੇ ਨਾਲ ਮਿਕਸ ਅਪ ਹੋ ਜਾਂਦਾ ਨਾ, ਆਪਾਂ ਨੂੰ ਚੰਗਾ ਲੱਗਦਾ ਹੈ ਨਾ, ਸਹੀ ਹੈ ਨਾ। ਮੈਨੂੰ ਪਤਾ ਹੀ ਨਹੀਂ ਚੱਲ ਰਿਹਾ ਸੀ ਪਹਿਲੀ ਵਾਰ ਮਿਲੇ ਕਿ ਅਸੀਂ ਜਗਰਾਤੇ 'ਤੇ ਮਿਲੇ ਸੀ ਪਹਿਲੀ ਵਾਰ। ਮੈਨੂੰ ਇੰਨੀ ਖੁਸ਼ੀ ਹੋ ਰਹੀ ਸੀ, ਬਹੁਤ ਹੀ ਜ਼ਿਆਦਾ ਖੁਸ਼ੀ ਹੋ ਰਹੀ, ਬਸ ਇਸ ਤਰ੍ਹਾਂ ਹੀ ਹੈ ਨਾ। ਮੈਂ ਕਿਹਾ ਤੁਸੀਂ ਕਹੋਗੇ ਹੋਏ ਅੱਜ ਤਾਂ ਤੜਕਾ ਕੌਣ ਲਾ ਰਿਹਾ, ਮੈਂ ਕਿਵੇਂ ਚੇਂਜ ਹੋ ਗਈ।
ਹਾਏ ਰੱਬਾ, ਕਿਸੇ ਟਾਈਮ ਨਾ ਮੈਨੂੰ ਹਾਸਾ ਆ ਜਾਂਦਾ, ਸੱਚ ਦੱਸਾਂ। ਹੁਣ ਪਤਾ ਮੈਂ ਬੈਠੀ ਬੈਠੀ ਨਾ ਹੱਸੀ ਜਾਂਦੀ ਸੀ। ਪਹਿਲਾਂ ਤਾਂ ਵਲੋਗ ਪਾਉਣ ਲੱਗੀ ਹੈ ਨਾ 7 ਵਜੇ, ਤੇ ਫਿਰ ਭਾਈ ਘਰੇ ਕੋਈ ਆਪਣੇ ਆ ਗਿਆ ਹੈ ਨਾ, ਤੇ ਇਹ ਚਲੇ ਗਏ ਸੀਗੇ। ਜਿਵੇਂ ਅਸੀਂ ਹੁਣ ਮਾਰਕੀਟ ਜਾਵਾਂਗੇ, ਤੁਹਾਡੇ ਨਾਲ ਇੱਕ ਦੋ ਕਲਿੱਪ ਸ਼ੇਅਰ ਕਰਾਂਗੇ, ਠੀਕ ਹੈ। ਤੇ ਫਿਰ ਇਹ ਚਲੇ ਗਏ ਸੀਗੇ ਹੈ ਨਾ, ਰੋਟੀ ਵੀ ਨਹੀਂ ਸੀ ਖਾਈ ਤੇ ਅਸੀਂ ਬਰਗਰ ਖਾਇਆ ਮਾਰਕੀਟ ਤੋਂ ਬਰਗਰ। ਮੈਨੂੰ ਪੁੱਛ ਰਹੀ ਸਵੀਟੀ ਵੀ ਇਹ ਕੀ, ਉਹ ਕੀ ਹੈ ਨਾ, ਤੇ ਮੈਂ ਦੱਸ ਰਹੀ ਹੈਗੀ ਆ, ਪਤਾ ਤਾਂ ਸਾਰਾ ਕੁਛ ਹੈ, ਤੇ ਮੇਰੇ ਨਾਲੋਂ ਵੀ ਜ਼ਿਆਦਾ ਵਧੀਆ ਸਬਜ਼ੀਆਂ ਬਣਾਉਂਦੀ ਸਵੀਟੀ। ਮੈਂ ਕਿਹਾ ਲੈ ਦੱਸ, ਮੈਂ ਕਿਹਾ ਕਹੂਗੀ, ਮੈਂ ਕਿਹਾ ਮੇਰੇ 'ਚ ਨੁਕਸ ਨਾ ਕੱਢ ਹੀ ਦਊਗੀ ਵੀ ਤੂੰ ਨਮਕਦਾਨੀ 'ਚ ਕੀ ਕੀ ਕੁਛ ਰੱਖਿਆ ਹੋਇਆ। ਮੈਂ ਤਾਂ ਨਾ ਸੱਚ ਦੱਸਾਂ ਤੜਕਾ ਲਾਉਣ ਲੱਗੀ, ਅੰਦਰ ਹੀ ਭੱਜ ਗਈ। ਹਾਏ ਰੱਬਾ, ਮੈਨੂੰ ਹਾਸਾ ਆ ਜਾਂਦਾ। ਫੇਰ ਨਾ ਉਸ ਤੋਂ ਬਾਅਦ ਭਾਈ ਸਬਜ਼ੀ ਨੂੰ ਤੜਕਾ ਲਾ ਕੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਅਸੀਂ ਹੁਣੇ ਆਏ ਅੱਧੇ ਘੰਟੇ ਤੱਕ, ਤੇ ਮੈਂ ਕਿਹਾ ਮੈਂ ਫਟਾਫਟ ਕੇਰਾਂ ਨਹਾ ਕੇ ਇਹੀ ਸੂਟ ਪਾ ਲਿਆ। ਕਾਹਲੀ ਕਾਹਲੀ ਦੇ ਵਿੱਚ ਤਾਂ ਚੁੰਨੀ ਦਾ ਵੀ ਨਹੀਂ ਪਤਾ ਚੱਲਦਾ ਹੈ ਨਾ। ਫਿਰ ਮੈਂ ਕਿਹਾ ਚਲੋ ਬਲੂ ਲੈ ਲੈਂਦੀ ਹਾਂ। ਮੈਂ ਸਿਮਰਨ ਨੂੰ ਪੁੱਛਿਆ, ਮੈਂ ਕਿਹੜੀ ਲਵਾਂ? ਕਹਿੰਦੀ ਬਲੂ ਲੈ ਲਓ। ਫਿਰ ਮੈਂ ਲੈ ਕੇ ਤੇ ਮੈਂ ਕਿਹਾ ਚਲੋ ਠੀਕ ਹੀ ਲੱਗ ਰਹੀ। ਫਿਰ ਅਸੀਂ ਮਾਰਕੀਟ ਗਏ ਹੈ ਨਾ। ਸੈੱਟ ਦੇਖ ਲਓ ਤੁਸੀਂ, ਜਿੰਨੇ ਮਰਜ਼ੀ ਲੈ ਲਓ ਸੈੱਟ। ਮੈਂ ਕਹਿੰਦੀ ਹਾਂ ਮੇਕਅਪ ਦਾ ਸਮਾਨ, ਚੂੜੀਆਂ, ਆਏ ਹਾਏ ਮਜ਼ਾ ਆ ਰਿਹਾ ਸੀ ਦੇਖ ਕੇ। ਤੇ ਕਾਫੀ ਸਮਾਨ ਅਸੀਂ ਦੇਖਿਆ ਵੀ, ਲਿਆ ਵੀ, ਖਰੀਦਿਆ ਵੀ, ਪਰ ਅੱਜ ਤੁਹਾਡੇ ਨਾਲ ਸ਼ੇਅਰ ਨਹੀਂ ਕਰਾਂਗੇ, ਠੀਕ ਹੈ, ਕੱਲ੍ਹ ਕਰਾਂਗੇ, ਠੀਕ ਹੈ। ਇਹ ਤਾਂ ਚਲੇ ਹੀ ਗਏ ਸੀਗੇ। ਥੋੜ੍ਹਾ ਬਹੁਤਾ ਸਿੰਪਲ ਜਿਹਾ ਜਿਵੇਂ ਬਿੰਦੀਆਂ ਬੁੰਦੀਆਂ ਲਈਆਂ ਸੀਗੀਆਂ ਮੈਂ ਹੈ ਨਾ, ਚੂੜੀਆਂ ਵਗੈਰਾ ਲਈਆਂ ਸੀਗੀਆਂ, ਤੇ ਉਹ ਤੁਹਾਡੇ ਨਾਲ ਜ਼ਰੂਰ ਮੈਂ ਤੁਹਾਨੂੰ ਦਿਖਾਊਂਗੀ। ਕੇਰਾਂ ਤਾਂ ਸ਼ਾਮ ਦਾ ਟਾਈਮ ਹੈਗਾ, ਬਸ ਮੈਂ ਚਾਹ ਬਣਾਉਣ ਲੱਗ ਗਈ ਸੀਗੀ। ਫਿਰ ਹੈ ਨਾ ਘੰਟਾ ਡੇਢ ਘੰਟਾ ਮੈਂ ਸੋ ਗਈ ਸੀ। ਮੇਰੇ ਨਾਲ ਅੱਜ ਇੰਨੀਆਂ ਦਰਦਾਂ, ਪਤਾ ਨਹੀਂ ਕਿਉਂ ਮੂਲੀਆਂ ਦੇ ਪਰੌਂਠੇ ਖਾ ਲਏ, ਮੈਂ ਕਹਿੰਦੀ ਬੁਰਾ ਹਾਲ ਹੋ ਗਿਆ। ਬਸ ਇਹੀ ਚੀਜ਼ਾਂ ਦਾ ਡਾਕਟਰ ਨੂੰ ਪੁੱਛਣਾ ਹੈ ਨਾ, ਕੁਛ ਵਧਿਆ ਨਾ ਹੋਵੇ, ਕੁਛ ਘਟਿਆ ਨਾ ਹੋਵੇ, ਸਾਨੂੰ ਪਤਾ ਥੋੜ੍ਹੀ ਚੱਲਦਾ ਹੈਗਾ। ਤੇ ਨਾਰੀਅਲ ਜਿਸ ਤਰ੍ਹਾਂ ਹੈ ਨਾ ਮੈਂ ਜਗਰਾਤੇ 'ਤੇ ਗਈ ਸੀਗੀ, ਝੋਲੀ 'ਚ ਹੈ ਨਾ ਜਿਵੇਂ ਦਿੰਦੇ ਹੈ ਨਾ, ਕੀ ਕਹਿੰਦੇ ਹੁੰਦੇ, ਮੈਨੂੰ ਇੰਨਾ ਨਹੀਂ ਪਤਾ ਹੈਗਾ। ਤੇ ਉਹ ਫਿਰ ਇਹਨਾਂ ਨੇ ਦਿੱਤਾ ਸੀਗਾ ਹੈ ਨਾ, ਤੇ ਮੈਂ ਛਿੱਲਿਆ ਨਹੀਂ। ਸਵੀਟੀ ਕਹਿੰਦੀ ਤੁਸੀਂ ਨਾਰੀਅਲ ਨਹੀਂ ਛਿੱਲ ਕੇ ਖਾਧਾ? ਮੈਂ ਕਿਹਾ ਲੈ ਭਾਈ ਛਿੱਲ ਹੀ ਲਵਾਂ, ਵੀਡੀਓ 'ਚ ਦਿਖਾਈ ਦਵਾਂ। ਮੈਂ ਇਹਨਾਂ ਨੂੰ ਪਰਸੋਂ ਦੀ ਕਹੀ ਜਾਂਦੀ, ਮੈਂ ਕਿਹਾ ਨਾਰੀਅਲ ਛਿੱਲ ਲਓ, ਨਾਰੀਅਲ ਛਿੱਲ ਲਓ। ਮੈਂ ਬਸ ਛਿੱਲਦਾ ਛਿੱਲਦਾ ਛਿੱਲਦਾ। ਬਸ ਇਸ ਤਰ੍ਹਾਂ ਇਹ ਜਿਹੜੇ ਉੱਪਰ ਉੱਪਰ ਵਾਲਾ ਹਿੱਸਾ, ਇਹ ਤਾਂ ਮੈਂ ਪੱਟ ਦਿੰਦੀ ਹਾਂ, ਪਰ ਮੇਰੇ ਕੋਲ ਨਾ ਖੋਲ੍ਹਣਾ ਮੈਨੂੰ ਔਖਾ ਹੋ ਜਾਂਦਾ। ਮੈਂ ਕਿਹਾ ਚੱਲ ਇਹਨਾਂ ਦੇ ਆਉਣ ਤੋਂ ਪਹਿਲਾਂ ਉਹ ਕਰਦਾ, ਨਾਲੇ ਹੈ ਨਾ ਬੰਦੇ ਨੂੰ ਐਂ ਹੁੰਦਾ ਵੀ ਦਿੱਤਾ ਤੇ ਤੁਸੀਂ ਖਾਧੀ ਨਹੀਂ ਚੀਜ਼ ਹੈ ਨਾ ਹਜੇ। ਤੇ ਹੁਣ ਬਸ ਮੈਂ ਚਾਹ ਵਗੈਰਾ ਬਣਾ ਰਹੀ ਹੈਗੀ ਹਾਂ, ਨਾਲ ਨਾਰੀਅਲ ਛਿੱਲਤਾ ਤੇ ਉਹ ਦੇਖੋ ਤੁਸੀਂ।
तो दोस्तों, टाइम हो चुका है 7:30 बजे का और मेरे पति देव गए हैं अकेले घूमने। आज ਮੇਰੇ ਕੋਲ ਫੋਕਾ ਪੁੱਛਿਆ ਵੀ ਨਹੀਂ ਵੀ ਤੂੰ ਜਾਣਾ ਹੈ ਕਿ ਨਹੀਂ ਜਾਣਾ, ਕਿਉਂਕਿ ਅੱਜ ਮੈਂ ਆਪਣੀ ਫਰੈਂਡ ਨਾਲ ਘੁੰਮ ਕੇ ਆਈ ਹਾਂ। ਕੋਈ ਗੱਲ ਨਹੀਂ ਦੋਸਤੋ, ਇਸ ਤਰ੍ਹਾਂ ਹੀ ਹੁੰਦਾ ਹੈ, ਪਤੀ ਵੀ ਬਦਲਾ ਲੈ ਲੈਂਦੇ ਆ। ਐਵੇਂ ਕਰਦੀ ਹਾਂ। ਮੇਰਾ ਚਸ਼ਮਾ ਫੜਨ ਗਏ, ਚਸ਼ਮਾ, ਮੇਰਾ ਚਸ਼ਮਾ ਬਣਿਆ ਪਿਆ, ਚਸ਼ਮਾ ਲਾ ਕੇ ਦਿਖਾਉਂਗੀ ਤੁਹਾਨੂੰ ਸਵੇਰੇ ਚਸ਼ਮਾ।
दोस्तों, क्या करिए, ज़िंदगी में इतने गम है कि हमारा गम तो बहुत कम है, बहुत कम है, बहुत कम है। ਹੱਡ ਪੈਰ ਇੰਨੇ ਦੁਖੀ ਜਾਂਦੇ ਐ, ਜਾਨ ਨਿਕਲੀ ਜਾਂਦੀ। ਸਵੇਰੇ ਖਾ ਲਏ ਭਾਈ ਮੂਲੀਆਂ ਦੇ ਪਰੌਂਠੇ, ਮੈਨੂੰ ਲੱਗਦਾ ਉਹਦੇ ਨਾਲ ਹੀ ਦਰਦਾਂ ਹੋ ਗਈਆਂ। ਕੱਲ੍ਹ ਤਾਂ ਮੈਂ ਚੰਗੀ ਭਲੀ ਸੀ, ਤੁਹਾਡੇ ਸਾਹਮਣੇ ਵੀਡੀਓ ਵੀਡੀਓ ਬਣਾਈ ਸੀ। ਹਾਏ ਰੱਬਾ, ਅੱਡੀਆਂ 'ਚ ਦਰਦ, ਪਤਾ ਨਹੀਂ ਗੋਡਿਆਂ 'ਚ ਦਰਦ, ਪਿੰਜਣੀਆਂ 'ਚ ਦਰਦ, ਜੁਆਇੰਟਾਂ 'ਚ ਦਰਦ, ਸਾਰੇ ਜੁਆਇੰਟ ਨੇ ਜਿਹੜੇ, ਇਹਨਾਂ 'ਚ ਦਰਦ। चाहा है तुझको चाहूंगी हरदम, मर के भी तुझसे ये प्यार ना होगा कम। ਅੱਜ ਮੇਰੇ ਪਤੀਦੇਵ ਨੂੰ ਸੁਪਨਾ ਆਇਆ ਸਵੇਰੇ ਸਵੇਰੇ ਕਿ ਤੂੰ ਦਲਦਲ ਦੇ ਵਿੱਚ ਫਸ ਗਈ। ਦੱਸੋ ਵੀ ਮੈਂ ਦਲਦਲ ਦੇ ਵਿੱਚ ਫਸ ਗਈ ਹੈਂ? ਮੈਂ ਸੋਚਿਆ ਕੁਛ ਨਾ ਕੁਛ ਤਾਂ ਤੁਸੀਂ ਮੇਰੇ ਬਾਰੇ ਬੁਰਾ ਸੋਚਿਆ ਹੀ ਹੋਊਗਾ, ਜਿਹੜਾ ਤੁਸੀਂ ਮੈਨੂੰ ਇੱਦਾਂ ਕਹਿ ਰਹੇ ਹੋ। ਪਰ ਮੈਨੂੰ ਗੱਲ ਹਜਮ ਨਹੀਂ ਆਈ, ਮੈਂ ਦਲਦਲ ਦੇ ਵਿੱਚ ਫਸ ਗਈ। ਛੀ। ਕੁਛ ਨਾ ਕੁਛ ਵੀਡੀਓ ਦੇਖਦੇ ਹੋਣਗੇ, ਉਹੀ ਸੁਪਨਾ ਆ ਗਿਆ ਮੇਰੇ ਪਤੀ ਨੂੰ। ਬਸ ਇੱਦਾਂ ਹੀ ਕਰਦੇ ਆ, ਦੇਖਦੇ ਰਹਿੰਦੇ ਆ, ਕੋਈ ਦਲਦਲ 'ਚ ਫਸ ਗਿਆ, ਦਲਦਲ 'ਚ ਤੇ ਉਹ ਕਿਵੇਂ ਨਿਕਲੂਗਾ, ਕੋਈ ਤੂਫਾਨ 'ਚ ਫਸ ਗਿਆ ਕਿਵੇਂ, ਉਹੀ ਮੈਨੂੰ ਭੇਲਸਾ ਬਣ ਕੇ ਆ ਗਿਆ। ਵੈਸੇ ਤਾਂ ਪਤੀ ਬਹੁਤ ਪਿਆਰ ਕਰਦੇ, ਕੀ ਕਰੀਏ। ਦੋਸਤੋ, ਵਲੌਗ ਬਣਾਉਣ ਦਾ ਟਾਈਮ ਹੋਇਆ ਪਿਆ ਤੇ ਜੀ ਨਹੀਂ ਕਰ ਰਿਹਾ ਹੈਗਾ ਮੇਰਾ। ਮੈਨੂੰ ਅੱਜ ਥਕਾਵਟ ਬਹੁਤ ਜ਼ਿਆਦਾ ਹੋ ਗਈ, ਬਹੁਤ ਜ਼ਿਆਦਾ ਥਕਾਵਟ ਹੋ ਗਈ। ਮਾਰਕੀਟ ਦੇ ਵਿੱਚ ਪੈਰ ਰੱਖਣ ਨੂੰ ਜਗ੍ਹਾ ਨਹੀਂ ਸੀ, ਪੈਰ ਰੱਖਣ ਨੂੰ। ਇਸ ਤਰ੍ਹਾਂ ਬਸ ਬੀਬੀਆਂ ਲੱਗੀਆਂ ਪਈਆਂ ਸੀ, 350-300 ਦੀ ਚੱਪਲ, ਮੈਂ ਕਹਿੰਦੀ ਹਾਂ ਪਾ ਪਾ ਕੇ, ਪਾ ਪਾ ਕੇ, ਚੂੜੀਆਂ, ਟਿੱਕੇ, ਕਾਂਟੇ। ਭਾਈ ਮੈਂ ਤਾਂ ਨਾ ਮੀਸ਼ੋ ਤੋਂ ਇੱਕ ਨੱਥ ਆਰਡਰ ਕਰੀ ਸੀ, ਉਹ ਵੀ ਨਹੀਂ ਮੇਰੀ ਆਈ। ਮੈਂ ਆਪਣੇ ਹਸਬੈਂਡ ਨੂੰ ਕਿਹਾ, ਮੈਂ ਕਿਹਾ, ਕਹਿੰਦੇ ਸਟਾਕ ਖਤਮ ਹੋ ਗਿਆ ਹੋਣਾ। ਮੈਂ ਕਿਹਾ ਮੇਰੇ ਬਾਰੇ ਸਟਾਕ ਖਤਮ ਹੋ ਗਿਆ। ਵੈਸੇ ਕਈ ਅੱਜ ਕੱਲ੍ਹ ਨਾ ਡਿਲੀਵਰੀਆਂ ਮਤਲਬ ਹੋ ਨਹੀਂ ਰਹੀਆਂ, ਹੈ ਨਾ, ਸਹੀ ਹੈ ਨਾ। ਹੋ ਸਕਦਾ ਕਿ ਰਸ਼ ਜ਼ਿਆਦਾ ਹੋਣ ਕਰਕੇ, ਹੈ ਨਾ, ਲੋਕਾਂ ਨੇ ਆਰਡਰ ਕੀਤਾ ਹੋਵੇ। ਸੋ ਨੱਥ ਮੈਂ ਸੋਚਿਆ ਸੀ ਨੱਥ ਨੁੱਥ ਪਾ ਕੇ, ਹੈ ਨਾ, ਥੋੜ੍ਹੀ ਜਿਹੀ ਵੀਡੀਓ ਸ਼ੀਡੀਓ ਬਣਾਉਂਗੀ, ਪਰ ਆਈ ਨਹੀਂ। ਪਹਿਲੀ ਵਾਰੀ ਸੋਚਿਆ ਸੀ। ਚੂੜੀਆਂ ਸੋਹਣੀਆਂ ਲੱਗਦੀਆਂ, ਦੱਸ ਦਿਓ ਕਰੋ, ਠੀਕ ਹੈ। ਮਿਕਸ ਕਰ ਕਰਕੇ ਪਾ ਲੈਂਦੀ ਹਾਂ ਮੈਂ ਚੂੜੀਆਂ।
ਅੱਜ ਮੇਰੀ ਫਰੈਂਡ ਨੇ ਸਮਾਨ ਸਮੂਨ ਕਾਫੀ ਲਿਆ, ਬਸ ਇਸ ਤਰ੍ਹਾਂ ਸੀ ਉਹਦੇ ਕੋਲ ਟਾਈਮ ਹੀ ਹੈ ਨਹੀਂ ਸੀਗਾ ਕਿ ਮੈਂ ਤੁਹਾਨੂੰ ਦਿਖਾ ਪਾਉਂਦੀ। ਬਸ ਉਹਨਾਂ ਨੇ ਖਾਣਾ ਵੀ ਨਹੀਂ ਖਾਇਆ, ਫਿਰ ਅਸੀਂ ਇੱਕ ਇੱਕ ਬਰਗਰ ਖਾਇਆ, ਬਰਗਰ ਖਾ ਕੇ ਬਸ ਅਸੀਂ ਬੈਠ ਗਏ ਘਰੇ, ਹੈ ਨਾ। ਇਹਨਾਂ ਨੂੰ ਬਸ ਫਿਰ ਮੈਂ ਆ ਕੇ ਰੋਟੀ ਪਾਣੀ ਬਣਾ ਕੇ ਦਿੱਤਾ। ਹੁਣ ਨਾਰੀਅਲ ਛਿੱਲ ਕੇ ਹਟੀ ਹਾਂ, ਮੈਂ ਕਿਹਾ ਚੱਲ ਖੋਲ੍ਹ ਦੇਣਗੇ, ਹੈ ਨਾ। ਤੇ ਇਹ ਜਗਰਾਤੇ ਤੋਂ ਮਿਲਿਆ ਸੀ, ਮੇਰੀ ਫਰੈਂਡ ਸਵੀਟੀ ਨੇ ਦਿੱਤਾ ਸੀਗਾ, ਹੈ ਨਾ। ਉੱਥੇ ਝੋਲੀ 'ਚ ਪਾਉਂਦੇ ਆ ਨਾ, ਫਲ ਪਾਉਂਦੇ ਆ, ਉਹ ਸਮਾਨ। ਇੱਕ ਭਾਈ ਲੱਡੂਆਂ ਦਾ ਡੱਬਾ ਦਿੱਤਾ ਤੇ ਨਾਲ ਇੱਕ ਚੁੰਨੀ ਦਿੱਤੀ ਮਾਤਾ ਰਾਣੀ ਦੀ। ਅੱਜ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਮੈਂ। ਚਲੋ ਜੀ, ਓਕੇ ਬਾਏ, ਕੱਲ੍ਹ ਨੂੰ ਮਿਲਾਂਗੇ ਫੇਰ ਇੱਕ ਨਵੀਂ ਵੀਡੀਓ ਲੈ ਕੇ, ਤੇ ਉਨੀ ਦੇਰ ਵਾਸਤੇ ਬਾਏ ਬਾਏ। ਇਸ ਤਰ੍ਹਾਂ ਹੀ ਜੁੜੇ ਰਹੋ, ਬਣੇ ਰਹੋ ਤੇ ਵੀਡੀਓ ਦੇਖਦੇ ਰਹੋ, ਪਿਆਰ ਦਿੰਦੇ ਰਹੋ, ਠੀਕ ਹੈ ਭਾਈ। ਮੈਂ ਤਾਂ ਹੈਗੀ ਹਾਂ ਪਿਆਰ ਦੀ ਭੁੱਖੀ, ਸੱਚ ਦੱਸਾਂ, ਆਪਾਂ ਤਾਂ ਪਿਆਰ ਦੇ ਭੁੱਖੇ ਹਾਂ, ਆਪਾਂ ਕੋਈ ਸਮਾਨ ਦੇ ਭੁੱਖੇ ਨਹੀਂ, ਆਪਾਂ ਕੋਈ ਲਾਲਚ ਨਹੀਂ ਕਰਦੇ, ਆਪਾਂ ਸਿਰਫ ਪਿਆਰ ਦੇ ਭੁੱਖੇ ਹਾਂ। ਪਿਆਰ ਨਾਲ ਕਹਿੰਦੇ ਜਾਨ ਵੀ ਲੈ ਲਓਗੇ ਤਾਂ ਹਾਜ਼ਰ ਹੈ। ਓਕੇ ਜੀ, ਬਾਏ ਬਾਏ, ਬਾਏ ਬਾਏ, ਬਾਏ ਬਾਏ। 7:30 ਹੋ ਗਏ, ਬਸ 5-10 ਮਿੰਟਾਂ ਤੱਕ ਵੜਦੇ ਹਾਂ ਰਸੋਈ ਦੇ ਵਿੱਚ, ਰੋਟੀ ਪਾਣੀ ਬਣਾਈਏ, ਹੈ ਨਾ। ਚਲੋ ਜੀ, ਓਕੇ, ਬਾਏ ਬਾਏ।